ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ A B N ਦੇ ਜ਼ਰੀਏ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਤੋਂ ਚਾਰ ਸਾਲ ਪਹਿਲੇ ਕਰੋਨਾ ਕਰੋਨਾ ਇੱਕ ਇਹੋ ਜਿਹੀ ਭਿਆਨਕ ਬਿਮਾਰੀ ਸੀ ਜਿਹਨੇ ਚਾਈਨਾ ਤੋਂ ਸ਼ੁਰੂ ਹੋ ਕੇ ਪੂਰੀ ਦੁਨੀਆ ਨੂੰ ਆਪਦੀ ਚਪੇਟ 'ਚ ਲੈ ਲਿਆ, ਆਪਦੇ ਅੰਡਰ ਲੈ ਲਿਆ, ਸਾਰੀ ਦੁਨੀਆ ਨੂੰ ਕਵਰ ਕਰ ਲਿਆ ਤੇ ਜਿਸ ਦੇ ਕਰਕੇ ਪੂਰੀ ਦੁਨੀਆ ਦਾ ਜੋ ਵਿਕਾਸ ਦਾ ਚੱਕਾ ਸੀ, ਜੋ ਜ਼ਿੰਦਗੀ ਚੱਲ ਰਹੀ ਸੀ, ਉਹ ਸਾਰਾ ਜੋ ਚੱਲਦਾ ਹੋਇਆ ਇੱਕ ਚੱਕਾ ਸੀ, ਉਹ ਸਾਰਾ ਸਾਰਾ ਰੁਕ ਗਿਆ, ਜਾਮ ਹੋ ਗਿਆ, ਜਿਹਦੇ ਨਾਲ ਕਈ ਕਰੋੜਾਂ ਰੁਪਏ ਦਾ ਘਾਟਾ ਵੱਖ-ਵੱਖ ਦੇਸ਼ਾਂ ਨੂੰ ਪਿਆ, ਵੱਖ-ਵੱਖ ਸ਼ਹਿਰਾਂ ਨੂੰ ਪਿਆ, ਵੱਖ-ਵੱਖ ਰਾਜਾਂ ਨੂੰ ਪਿਆ ਅਤੇ ਕਈ ਲੋਕ ਜੋ ਆਪਦੇ ਚਾਚੇ, ਮਾਮੇ, ਤਾਏ, ਭੂਆ, ਫੁੱਫੀਆਂ, ਆਂਟੀਆਂ, ਅੰਕਲ, ਯਾਰ ਬੇਲੀ, ਯਾਰ ਦੋਸਤ, ਭੈਣਾਂ, ਭਰਾ ਸਭ ਦਾ ਜੋ ਰਿਸ਼ਤਾ ਸੀ, ਉਹ ਰਿਸ਼ਤਾ ਤਾਰ-ਤਾਰ ਹੋ ਗਿਆ। ਕਈ ਲੋਕ ਦੁਨੀਆ ਨੂੰ ਛੱਡ ਕੇ ਚਲੇ ਗਏ, ਅਲਵਿਦਾ ਕਹਿ ਗਏ। ਇੱਥੋਂ ਤੱਕ ਕਿ ਸੰਸਕਾਰ ਕਰਨ ਲਈ ਵੀ, ਆਪਦਿਆਂ ਦੇ ਸੰਸਕਾਰ ਕਰਨ ਲਈ ਵੀ ਆਪਦੇ ਰਾਜੀ ਨਹੀਂ ਹੋਏ ਸੀ, ਕੋਲ ਨਹੀਂ ਜਾਂਦਾ ਸੀ। ਸਾਹ ਲੈਣਾ ਔਖਾ ਹੋ ਗਿਆ ਸੀ, ਘਰੋਂ ਬਾਹਰ ਨਿਕਲਣਾ ਔਖਾ ਹੋ ਗਿਆ ਸੀ, ਘਰਾਂ 'ਚ ਬੰਦ ਹੋ ਗਈ ਸੀ ਦੁਨੀਆ, ਥੰਮ ਗਈ ਸੀ, ਚੱਕਾ ਜਾਮ ਹੋ ਗਿਆ ਸੀ। ਹੌਲੀ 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 ਸਮਾਂ ਬੀਤਿਆ, ਵੱਖ-ਵੱਖ ਰਾਜਾਂ ਨੇ ਮਿਹਨਤ ਕੀਤੀ ਹੈ, ਵੱਖ-ਵੱਖ ਦੇਸ਼ਾਂ ਨੇ ਮਿਹਨਤ ਕੀਤੀ ਹੈ ਤੇ ਸਾਰਿਆਂ ਨਾਲੋਂ ਜ਼ਿਆਦਾ ਮਿਹਨਤ ਭਾਰਤ ਦੇਸ਼ ਨੇ ਕੀਤੀ, ਜਿਹਨੇ ਕਰੋਨਾ ਵੈਕਸੀਨ ਬਣਾਈ ਅਤੇ ਦੁਨੀਆ ਦਾ ਚੱਕਾ ਹੌਲੀ ਹੌਲੀ ਫਿਰ ਚੱਲਣਾ ਸ਼ੁਰੂ ਹੋ ਗਿਆ। ਤੇ ਹੁਣ ਫਿਰ ਇੱਕ ਵਾਰੀ ਕਰੋਨਾ ਨਾਮਕ ਭੂਤ, ਹਾਂਜੀ ਕਰੋਨਾ, ਹਾਂਜੀ ਕਰੋਨਾ ਨਾਮਕ ਭੂਤ ਫਿਰ ਆ ਗਿਆ ਹੈ। ਭਾਰਤ ਸਰਕਾਰ ਵੱਲੋਂ ਵੱਖ-ਵੱਖ ਰਾਜਾਂ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਵੀ ਮਾਸਕ ਪਾਇਆ ਜਾਵੇ ਅਤੇ ਸੀਨੀਅਰ ਸਿਟੀਜ਼ਨ ਨੇ ਉਹ ਬਿਨਾਂ ਕੰਮ ਤੋਂ ਘਰੋਂ ਬਾਹਰ ਨਾ ਨਿਕਲਣ। ਹਾਂਜੀ, ਭਾਰਤ ਦੇ ਇੱਕ ਅੱਧੇ ਰਾਜ ਦੇ ਕਰੋਨਾ ਨੇ ਆਵਦੀ ਚਪੇਟ ਵਿੱਚ ਲੈਣਾ ਸ਼ੁਰੂ ਕਰਤਾ ਹੈ, ਕਰੋਨਾ ਦੀ ਮਾਰ ਸ਼ੁਰੂ ਹੋ ਗਈ ਹੈ। ਇਸੇ ਕਰਕੇ ਹੀ ਭਾਰਤ ਸਰਕਾਰ ਵੱਲੋਂ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ। ਪਰ ਡਰੋ ਨਾ, ਘਬਰਾਓ ਨਾ, ਹਾਲੇ ਪੰਜਾਬ 'ਚ ਅਜੇ ਕੋਈ ਗੱਲ ਨਹੀਂ ਹੈਗੀ। ਪੰਜਾਬ ਸ਼ਾਂਤ ਹੈ, ਪੰਜਾਬ ਸੇਫ ਹੈ। ਪੰਜਾਬ ਦਾ ਜੋ ਹੈਲਥ ਸਿਸਟਮ ਹੈ ਉਹ ਬਹੁਤ ਵਧੀਆ ਹੈ, ਉਹ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਿਹਾ ਹੈ। ਇਸ ਸਬੰਧ ਵਿੱਚ ਜਦ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਸਿਵਲ ਸਰਜਨ ਡਾਕਟਰ ਕਵਿਤਾ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਜਿਵੇਂ ਕੇਂਦਰ ਸਰਕਾਰ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਜੀ ਕੋਵਿਡ ਦੇ ਨਵੇਂ ਵੇਰੀਐਂਟ ਨੂੰ ਲੈ ਕੇ ਜੀ, ਉਸ ਸੰਬੰਧ ਵਿੱਚ ਫਾਜ਼ਿਲਕਾ ਦੇ ਵਿੱਚ ਕੀ ਹਾਲਾਤ ਨੇ ਜੀ ਤੇ ਕੀ ਇੰਤਜ਼ਾਮ ਕੀਤੇ ਗਏ ਨੇ?
ਹਾਂਜੀ ਹਾਂਜੀ ਅ, ਫਾਜ਼ਿਲਕਾ ਦੇ ਵਿੱਚ ਅਸੀਂ ਆਪਣੇ ਸਾਰੇ ਹਸਪੀਟਲਸ ਜਿੰਨੇ ਵੀ ਹੈਗੇ ਆ, ਡੀਐਚ, ਐਸਡੀਐਚ, ਸੀਐਚਸੀ, ਸਾਰਿਆਂ ਦੇ ਉੱਤੇ ਅਸੀਂ ਐਡਵਾਈਜ਼ਰੀ ਜਾਰੀ ਕਰਤੀ ਹੈ ਕਿ ਆਪਣੇ ਆਪਣੇ ਜਿੰਨੇ ਵੀ ਕੋਈ ਐਮਰਜੈਂਸੀ ਵਾਲੇ ਬੈੱਡਸ ਹੈ, ਉਹ ਆਪਣੇ ਪੂਰੀ ਤਰ੍ਹਾਂ ਤਿਆਰ ਰੱਖਣ ਅਤੇ ਕੋਈ ਵੈਂਟੀਲੇਟਰਸ ਜਿਹੜੇ ਆਪਣੇ ਕੋਲ ਹੈਗੇ ਆ, ਉਹ ਤਿਆਰ ਰੱਖਣ। ਪੀਐਸਏ ਪਲਾਂਟਸ ਜਿਹੜੇ ਹੈਗੇ ਆ, ਅਸੀਂ ਉਹਨਾਂ ਦੀ ਸਰਵਿਸਿੰਗ ਕਰਵਾਉਂਦੇ ਪਏ ਹਾਂ, ਇਨਸ਼ੋਰ ਕਰਦੇ ਪਏ ਹਾਂ ਵੀ ਪ੍ਰੋਪਰਲੀ ਚੱਲਣ। ਅ, ਇਸ ਤੋਂ ਇਲਾਵਾ ਅਸੀਂ ਫਲੂ ਕਾਰਨਰਸ ਬਣਾਏ ਹੈ ਅ, ਆਪਣੇ ਸਾਰੇ ਹਸਪੀਟਲਸ ਦੇ ਵਿੱਚ, ਜਿੱਥੇ ਕਿ ਖਾਂਸੀ ਜ਼ੁਕਾਮ ਵਾਲੇ ਮਰੀਜ਼ ਜਿਹੜੇ ਹੈ ਉਹ ਆ ਕੇ ਚੈੱਕ ਸਕਰੀਨਿੰਗ ਕੀਤੀ ਜਾ ਸਕਦੀ ਹੈ ਉਹਨਾਂ ਦੀ, ਤਾਂ ਕਿ ਉਹ ਬਾਕੀ ਮਰੀਜ਼ਾਂ ਦੇ ਵਿੱਚ ਅ, ਨਾ ਮਿਲਣ। ਅਸੀਂ ਉਹਨਾਂ ਨੂੰ ਅ, ਬਾਕੀ ਮਰੀਜ਼ਾਂ ਦੇ ਨਾਲ ਮਿਲਣ ਤੋਂ ਪਹਿਲਾਂ ਹੀ ਉਹਨਾਂ ਦਾ ਚੈੱਕਅਪ ਕਰ ਲਈਏ ਤੇ ਉਹਨਾਂ ਨੂੰ ਸਕਰੀਨ ਕਰ ਲਈਏ।
ਆ ਜਾ ਅੰਦਰ ਆ ਜਾ।
ਇਸ ਤੋਂ ਇਲਾਵਾ ਟੈਸਟਿੰਗ ਇਹਨਾਂ ਦੀ ਪ੍ਰੋਪਰਲੀ ਹੋਏ, ਇਹ ਇੰਸ਼ੋਰ ਕਰਦੇ ਪਏ ਹਾਂ ਅਸੀਂ। ਅ, ਅਤੇ ਬਾਕੀ ਅਸੀਂ ਅ, ਸਾਰਿਆਂ ਨੂੰ ਇਹੀ ਇਹ ਵੀ ਐਡਵਾਈਸ ਕਰਦੇ ਹਾਂ ਕਿ ਪ੍ਰੋਪਰਲੀ ਆਪਣਾ ਮਾਸਕ ਪਾਉਣ, ਅਗਰ ਕਿਸੇ ਨੂੰ ਕੋਈ ਖਾਂਸੀ ਜ਼ੁਕਾਮ ਹੋਏ ਤਾਂ ਆਪਣੀਆਂ ਪ੍ਰੀਕਾਸ਼ਨਸ ਲੈਣ, ਘਰ ਦੇ ਅੰਦਰ ਰਹਿਣ, ਪ੍ਰੋਪਰ ਮਾਸਕ ਪਾ ਕੇ ਰਹਿਣ, ਪ੍ਰੋਪਰ ਟਰੀਟਮੈਂਟ ਲੈਣ, ਪ੍ਰੋਪਰਲੀ ਆਈਸੋਲੇਟ ਹੋਣ।
ਰੋਹਿਤ ਜੋ ਯਾਰ, ਰੋਹਿਤ ਜੋ।
ਜੇਕਰ ਫਿਰ ਵੀ ਕੋਈ ਅਜਿਹੇ ਹਾਲਾਤ ਬਣਦੇ ਨੇ ਤਾਂ ਹੋਰ ਕੀ ਇੰਤਜ਼ਾਮ ਤੁਹਾਡੇ ਵੱਲੋਂ, ਲੋਕਾਂ ਨੂੰ ਕੋਈ ਮੈਸੇਜ ਹੈ ਤੇ ਡਿਪਾਰਟਮੈਂਟ ਵੱਲੋਂ ਜਿਹੜੇ ਡਾਕਟਰਸ ਨੇ ਉਸ ਤਰ੍ਹਾਂ ਦੀ ਕੋਈ ਡਿਊਟੀਆਂ ਦੇ ਸੰਬੰਧ ਵਿੱਚ ਕੋਈ ਲੈਟਰ ਕੋਈ?
ਐਕਚੁਅਲੀ ਹਾਲੇ ਕੋਈ ਐ- ਐਵੇਂ ਦਾ ਕੁਝ ਕੋਈ ਹਾਲਾਤ ਐਵੇਂ ਦੇ ਬਣੇ ਨਹੀਂ ਹੈ ਵੀ ਅਸੀਂ ਟੀਮਸ ਬਣਾਈਏ ਕੋਈ ਅ, ਐਵੇਂ ਵਾਸਤੇ, ਲੇਕਿਨ ਅਸੀਂ ਟੈਸਟਿੰਗ ਵਾਸਤੇ ਜ਼ਰੂਰ ਆਪਣੀਆਂ ਟੀਮਸ ਬਣਾਈਆਂ ਹੋਈਆਂ ਜਿਹੜੀਆਂ ਕਿ ਹਰ ਹਸਪੀਟਲਸ 'ਚ ਹੈਗੀਆਂ। ਅਗਰ ਕੋਈ
ਇਹ ਜੋ ਟੈਸਟਿੰਗ ਹੈ, ਉਹ ਫ੍ਰੀ ਆਫ ਕੋਸਟ ਹੈ, ਕੋਈ ਵੀ ਕਰਾ ਸਕਦਾ ਹੈ ਜਾਂ ਕੋਈ?
ਹਾਂਜੀ ਹਾਂਜੀ ਨਹੀਂ, ਟੈਸਟਿੰਗ ਫ੍ਰੀ ਆਫ ਕੋਸਟ ਹੈ। ਕੋਈ ਵੀ ਕੋਈ ਵੀ ਕਰਵਾ ਸਕਦਾ ਹੈ, ਲੇਕਿਨ ਸਿੰਪਟੋਮੈਟਿਕ
ਕੋਈ ਵੀ ਕਰਾ ਸਕਦਾ?
ਆ ਜਾ ਯਾਰ, ਆ ਜਾ।
ਜਿਹੜੇ ਹੁੰਦੇ ਆ, ਠੀਕ ਹੈ, ਅਗਰ ਕੋਈ ਵਲੰਟਰੀਲੀ ਕਰਵਾਉਣਾ ਚਾਹੁੰਦਾ ਹੈ ਕੋਈ ਟੈਸਟ ਤਾਂ ਫਿਰ ਤਾਂ ਕੋਈ ਅ, ਅਸੀਂ ਮਨਾ ਨਹੀਂ ਕਰ ਸਕਦੇ, ਲੇਕਿਨ ਜਿਹੜੇ ਸਿੰਪਟੋਮੈਟਿਕ ਹੈਗੇ ਆ, ਟੈਸਟਿੰਗ ਅਸੀਂ ਸਿਰਫ ਉਹਨਾਂ ਦੀ ਐਡਵਾਈਸ ਕਰਦੇ
ਉਹ ਆ ਜਾ, ਅੰਦਰ ਆ ਜਾ। ਆ ਜਾ, ਅੰਦਰ ਆ ਜਾ।
ਜੇਕਰ ਗੱਲ ਕੀਤੀ ਜਾਵੇ ਕੋਵਿਡ ਵੈਕਸੀਨ ਦੀ, ਉਹ ਆ ਰਹੀ ਹੈ ਜਾਂ ਬੰਦ ਹੈ ਜੀ ਇੱਕ ਵਾਰੀ?
ਹਾਂ। ਕੋਵਿਡ ਵੈਕਸੀਨ ਇੱਕ ਵਾਰੀ ਹਾਲੇ ਨਹੀਂ ਆਂਦੀ ਪਈ ਹੈ। ਜੇ ਕੋਈ ਐਵੇਂ ਦੇ ਹਾਲਾਤ ਹੋਏ ਤਾਂ ਫਿਰ ਗਵਰਨਮੈਂਟ ਜ਼ਰੂਰ ਦੇਵੇਗੀ, ਠੀਕ ਹੈ।
ਤੁਹਾਡਾ ਸ਼ੁਭ ਨਾਮ ਹੈ?
Doctor Kavita.
Thank you ma'am. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।